ਦੇਖੋ, ਅਲਟੋ ਖੜੀਆਂ ਨੇ ਲਗਾਤਾਰ ਹੀ ਤਿੰਨ। ਦੋ ਲੱਖ ਦਸ ਹਜ਼ਾਰ ਰੁਪਏ ਦੀ ਰੇਂਜ 'ਚ ਵਧੀਆ ਗੱਡੀ ਆ, ਅਲਾਏ ਲੂਏ ਪਏ ਹੋਏ ਨੇ ਤੇ ਹੈਗੀ ਵੀ ਮੇਰੇ ਖਿਆਲ ਟੌਪ ਮਾਡਲ। ਸਾਢੇ ਪੰਜ ਲੱਖ ਰੁਪਏ ਦੀ ਤੁਸੀਂ ਥਾਰ ਲੈ ਜਾਓ, ਪੰਦਰਾਂ ਮਾਡਲ, ਪਰਮਿਟ ਵਾਲੀ ਗੱਡੀ ਜੀ। ਬਹੁਤ ਲੋਕ ਮੰਗਦੇ ਨੇ ਪਰਮਿਟ ਵਾਲੀ ਗੱਡੀ। ਐਕਸੈਂਟ ਆਈ ਹੋਈ ਹੈ ਅਠਾਰਾਂ ਮਾਡਲ, ਸਾਢੇ ਤਿੰਨ ਲੱਖ ਰੁਪਏ ਡਿਮਾਂਡ ਹੈ ਜੀ ਗੱਡੀ। ਸਤਾਰਾਂ ਮਾਡਲ V X I automatic. ਤੇ ਆ ਗਈ ਜੀ ਵੈਗਨਾਰ ਦੋ ਹਜ਼ਾਰ ਤੇਰਾਂ ਮਾਡਲ। ਸਕਾਰਪੀਓ ਕੋਈ ਲੈਣ ਵਾਲਾ ਆਉਂਦਾ ਤਾਂ ਸੱਤ ਲੱਖ ਰੁਪਏ ਦੀ ਵਿਦ ਐਨ ਓ ਸੀ ਤੁਹਾਨੂੰ ਪੰਦਰਾਂ ਮਾਡਲ ਫਸਟ ਓਨਰ ਗੱਡੀ ਦੇ ਦਾਂਗੇ। ਆਟੋਮੈਟਿਕ ਸਲੈਰੀਓ ਲੈਣਾ ਚਾਹੁੰਦੇ ਹੋ, ਬਹੁਤ ਵਧੀਆ ਬੈਸਟ ਕਾਰ ਸਾਡੇ ਕੋਲ Z X I ਦੇ ਵਿੱਚ ਆਈ ਹੋਈ ਆ। ਬਹੁਤ ਹੀ ਸੋਹਣੀ ਸਵਿਫਟ ਪੈਟਰੋਲ ਚੌਦਾਂ ਮਾਡਲ, ਓਨਰ ਸੈਕਿੰਡ। ਇਹ ਆ ਗਈ ਜੀ ਗਿਆਰਾਂ ਮਾਡਲ ਗੱਡੀ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਆਈ ਟੈਨ। ਤੇ ਇਹ ਆ ਗਈ ਜੀ ਪੰਦਰਾਂ ਮਾਡਲ ਸਵਿਫਟ V D I ਸਿਰਫ ਤਿੰਨ ਲੱਖ। ਬਾਰਾਂ ਮਾਡਲ ਗੱਡੀ ਹੈ ਜੀ ਹੋਂਡਾ, ਤਿੰਨ ਲੱਖ ਦਸ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ, ਆਲ ਓਰੀਜਨਲ ਪੇਂਟ ਦੇ ਵਿੱਚ, ਸੈਕਿੰਡ ਓਨਰ ਗੱਡੀ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਕਾਰ ਮੇਲਾ ਅਮਰਗੜ੍ਹ ਤੋਂ। ਅੱਜ ਚੌਦਾਂ ਸਤੰਬਰ ਨੂੰ ਅਸੀਂ ਮਹੀਨੇ ਦੇ ਦੂਜੇ ਐਤਵਾਰ ਇਹ ਮੇਲਾ ਆਰਗੇਨਾਈਜ਼ ਕਰਦੇ ਹਾਂ। ਸਾਡੀ ਸਾਰੀ ਟੀਮ pohir, Barnala, Sangrur ਤੇ ਅਮਰਗੜ੍ਹ ਰਲ ਕੇ ਇਹ ਕਾਰ ਮੇਲਾ ਲਾਉਂਦੇ ਹਾਂ ਔਰ ਦੋ ਸੌ ਤੋਂ ਪਲੱਸ ਕਾਰਾਂ ਤੁਹਾਨੂੰ ਅਸੀਂ ਇਸ ਮੇਲੇ ਦੇ ਵਿੱਚ ਦਿੰਨੇ ਆ, ਜਿਹਦੇ ਵਿੱਚ ਅ, ਮਾਰੂਤੀ ਬ੍ਰਾਂਡ, ਟੋਇਟਾ ਬ੍ਰਾਂਡ, ਹੋਰ ਰਨੋਲਟ ਵਗੈਰਾ, ਹੁੰਡਾਈ, ਹਰ ਤਰ੍ਹਾਂ ਦੀਆਂ ਗੱਡੀਆਂ, ਛੋਟੀ ਵੱਡੀ ਹਰ ਕਾਰ ਤੁਹਾਨੂੰ ਮਿਲਦੀ ਆ। ਅਮਰ ਮੇਲਾ ਕਿਉਂ ਲਾਉਂਦੇ ਹਾਂ ਅਸੀਂ? ਮੇਲਾ ਲਾਉਂਦੇ ਹਾਂ ਅਸੀਂ ਸਰਟੀਫਾਈਡ ਰਿਪੋਰਟ, ਲੋਨ ਤੀਹ ਮਿੰਟਾਂ ਦੇ ਵਿੱਚ ਤੇ ਲੱਕੀ ਕੂਪਨ ਦਿੰਦੇ ਹਾਂ ਅਸੀਂ। ਤੇ ਇਸ ਵਾਰ ਅਸ- ਇਹ ਸਾਡਾ ਬਾਰ੍ਹਵਾਂ ਮੇਲਾ, ਬਾਰ੍ਹਵੇਂ ਮੇਲੇ ਦੀ ਖੁਸ਼ੀ 'ਚ ਅਸੀਂ ਨੇ ਇੱਕ ਸੋਨੇ ਦਾ ਸਿੱਕਾ ਅਸੀਂ ਦੇ ਰਹੇ ਹੈਗੇ, ਜਿਹੜਾ ਸਾਰਿਆਂ ਨਾਲੋਂ ਪਹਿਲੀ ਗੱਡੀ ਪਰਚੇਜ ਜਿਹਨੇ ਕਰੀ ਹੈ। ਉਹ ਹੁਣ ਸੈਰੇਮਨੀ ਹੋਣ ਵਾਲੀ ਆ ਬਸ ਥੋੜੀ ਦੇਰ ਨੂੰ, ਤੇ ਆਪਾਂ ਤੁਹਾਨੂੰ ਸਟਾਕ ਦਿਖਾਣੇ ਜਾਂਦੇ ਹਾਂ ਜੀ। ਜੇ ਕਿਸੇ ਵੀ ਗੱਡੀ ਦੀ ਕੋਈ ਤੁਹਾਨੂੰ ਕੁਐਰੀ ਹੋਈ, ਲੈਣੀ ਹੋਈ, ਕਿਉਂਕਿ ਅਸੀਂ ਕਹਿੰਦੇ ਨਾ ਮੇਲਾ ਇੱਕ ਦਿਨ ਚ ਨਹੀਂ ਮੁੱਕਿਆ। ਵੀਡੀਓ ਤੋਂ ਬਾਅਦ ਤੁਹਾਡੇ ਬਹੁਤ ਕਮੈਂਟ ਆਉਂਦੇ ਨੇ ਵੀ ਆਹ ਗੱਡੀ ਬਾਰੇ ਡਿਟੇਲ ਦੱਸੋ, ਆਹ ਗੱਡੀ ਡਿਟੇਲ ਦੱਸੋ, ਇਹਦੇ ਬਾਰੇ ਡਿਟੇਲ 'ਚ ਦੱਸੋ। ਤਾਂ ਨੀਚੇ ਦਿੱਤੇ ਨੰਬਰ ਆ, ਜਿਹੜੇ ਤੁਸੀਂ ਸਕਰੀਨ ਦੇ ਥੱਲੇ ਨੰਬਰ ਦੇਖ ਰਹੇ ਹੋਗੇ, ਇਹ ਨੰਬਰਾਂ ਤੇ ਕਾਲ ਕਰ ਲਿਓ। ਕਾਲ ਕਰਕੇ ਉਹ ਗੱਡੀਆਂ ਦੀ ਪੂਰੀ ਡਿਟੇਲ ਲੈ ਲਿਓ। ਆਪਾਂ ਸ਼ੁਰੂ ਕਰਦੇ ਹਾਂ ਵੀਡੀਓ ਜਲਦੀ ਤੋਂ ਜਲਦੀ, ਕਿਉਂਕਿ ਇਸ ਤੋਂ ਬਾਅਦ ਲੱਕੀ ਕੂਪਨ ਦਾ ਵੀ ਟਾਈਮ ਹੋ ਰਿਹਾ। ਆ ਜਾਓ, ਪਹਿਲੀ ਕਾਰ ਤੁਹਾਨੂੰ ਦਿਖਾਵਾਂਗੇ ਆਪਾਂ ਸਵਿਫਟ ਦੋ ਹਜ਼ਾਰ ਪੰਦਰਾਂ ਮਾਡਲ, ਸੈਕਿੰਡ ਓਨਰ ਗੱਡੀ ਹੈ ਜੀ ਇਹ, ਸਾਢੇ ਚਾਰ ਲੱਖ ਰੁਪਏ ਦੀ ਰੇਂਜ 'ਚ, ਪੰਜਾਬ ਨੰਬਰ ਹੈ, ਓਰੀਜਨਲ ਪੰਜਾਬ ਨੰਬਰ ਹੈ। ਤੇ ਦੂਜੀ ਕਾਰ ਆ ਗਈ ਜੀ ਦੋ ਹਜ਼ਾਰ ਗਿਆਰਾਂ ਮਾਡਲ V D I, ਸਿਰਫ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ, ਨਿਊ ਸ਼ੇਪ ਚ ਆ ਗਈ ਜੀ, ਬਹੁਤ ਘੱਟ ਮਿਲਦੀ ਆ, ਟਾਇਰ ਟੂਰ ਨਵੇਂ ਨੇ। ਉੱਨੀ ਮਾਡਲ ਤੁਹਾਨੂੰ ਬਰੀਜ਼ਾ ਦੇ ਦਾਂਗੇ ਸਵਾ ਸੱਤ ਲੱਖ ਰੁਪਏ ਦੀ ਸਿਰਫ V D I। ਇਹ ਆ ਗਈ ਜੀ ਸਕਾਲਾ ਤੇਰਾਂ ਮਾਡਲ, ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਗੱਡੀ ਦੇ ਦਾਂਗੇ ਜੀ। ਤੇ ਇਹ ਗੱਡੀ ਆ ਗਈ ਜੀ ਸਾਢੇ ਤਿੰਨ ਲੱਖ ਰੁਪਏ ਦੀ, ਪੰਦਰਾਂ ਮਾਡਲ L D I।
ਵਧੀਆ ਕਾਰ ਆ, ਅਲਾਏ ਪਏ ਹੋਏ ਨੇ, ਵਧੀਆ ਕਾਰ ਆ ਪੂਰੀ, ਬਾਡੀ ਲਾਈਨ ਦੀ ਪੂਰੀ ਸਾਫ਼ ਹੈ। ਇੱਕੀ ਮਾਡਲ, ਰਜਿਸਟਰਡ ਬਾਈ ਦੀ ਸਾਡੇ ਕੋਲੇ ਆਈ ਹੋਈ ਆਈ ਟਵੰਟੀ ਛੇ ਲੱਖ ਪੈਂਹਠ ਹਜ਼ਾਰ ਰੁਪਏ ਦੀ ਬੀ ਐਸ ਸਿਕਸ। ਤੇ ਦੋ ਹਜ਼ਾਰ ਬਾਰਾਂ ਮਾਡਲ ਆਲਟੋ ਹੈ ਜੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ, ਤੇ ਗੱਡੀ ਦੇ ਟਾਇਰ ਟੂਰ ਬਿਲਕੁਲ ਨਵੇਂ ਨੇ। ਬਾਰਾਂ ਰਜਿਸਟਰਡ ਤੇਰਾਂ ਗੱਡੀ ਤਿੰਨ ਲੱਖ ਤੀਹ ਪੈਂਤੀ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਵਰਨਾ ਮਿਲ ਜੂਗੀ ਜੀ, ਵਧੀਆ ਕਾਰ ਹੈ। ਗਿਆਰਾਂ ਮਾਡਲ ਗੱਡੀ ਫਸਟ ਓਨਰ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਗੱਡੀ ਇਹ ਮਿਲ ਜੂਗੀ ਜੀ, ਟਾਇਰ ਟੂਰ ਨਵੇਂ ਨੇ। ਤੇ ਇਹ ਆ ਗਈ ਜੀ ਸੋਲਾਂ ਮਾਡਲ ਆਰਟੀਗਾ। ਆਰਟੀਗਾ ਵੀ ਬਹੁਤ ਘੱਟ ਮਿਲ ਰਹੀ ਹੈ, ਸੱਤ ਸੀਟਰ ਕਾਰ ਹੈ ਤੇ ਸਾਢੇ ਕੁ ਪੰਜ ਲੱਖ ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲ ਜੂਗੀ। ਬਲੀਨੋ ਅਠਾਰਾਂ ਮਾਡਲ, ਪਚਾਸੀ ਹਜ਼ਾਰ ਕਿਲੋਮੀਟਰ ਚੱਲੀ, ਪੰਜ ਲੱਖ ਪੈਂਹਠ, ਅਠਾਰਾਂ ਮਾਡਲ ਗੱਡੀ ਹੈ ਜੀ ਇਹ ਬਲੀਨੋ, ਪੰਜ ਲੱਖ ਪੈਂਹਠ ਹਜ਼ਾਰ ਰੁਪਏ ਦੀ। ਜੈਨ ਸਟੀਲੋ ਬਹੁਤ ਸੋਹਣੀ ਕਾਰ ਹੈ, ਮਤਲਬ ਕੋਈ ਵੈਗਨਾਰ ਨੂੰ ਨਹੀਂ ਪਸੰਦ ਕਰਦਾ ਤਾਂ ਇਹ ਗੱਡੀ ਬਹੁਤ ਸੋਹਣੀ ਹੈ, ਸਟਾਈਲਿਸ਼ ਹੈ। ਡੇਢ ਲੱਖ ਰੁਪਏ ਦੀ ਗੱਡੀ ਤੁਹਾਨੂੰ ਦੇ ਦਾਂਗੇ ਜੀ, ਪਹਿਲੇ ਨਾਂ ਦੀ ਕਾਰ, ਜੈਨ ਸਟੀਲੋ ਦੋ ਹਜ਼ਾਰ ਗਿਆਰਾਂ ਮਾਡਲ। ਇਹ ਆ ਗਈ ਜੀ ਅਲਟੋ। ਦੇਖੋ ਅਲਟੋ ਖੜੀਆਂ ਨੇ ਲਗਾਤਾਰ ਹੀ ਤਿੰਨ। ਪਹਿਲੀ ਕਾਰ ਹੈਗੀ ਆ ਦਸ ਮਾਡਲ, ਗਿਆਰਾਂ ਦੀ ਰਜਿਸਟਰਡ, ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ। ਚੌਦਾਂ ਮਾਡਲ ਗੱਡੀ ਹੈਗੀ ਆ ਢਾਈ ਲੱਖ ਰੁਪਏ ਦੀ। ਪੰਦਰਾਂ ਮਾਡਲ ਗੱਡੀ ਆ, ਇਹ ਵੀ ਢਾਈ ਲੱਖ ਰੁਪਏ ਦੀ। ਤੇ ਇਹ ਕੀ ਆ, ਕਿੰਨਾ ਮਾਡਲ ਹੈ ਜੀ? ਇਹ ਆ ਗਈ ਜੀ ਦਸ ਮਾਡਲ ਆਈ ਟੈਨ, ਦੋ ਲੱਖ ਰੁਪਏ ਦੀ ਰੇਂਜ 'ਚ ਆ, ਵਧੀਆ ਕਾਰ ਆ ਪੂਰੀ ਜੀ, ਸੋਹਣੀ ਕਾਰ, ਫਸਟ ਓਨਰ ਗੱਡੀ। ਇਹ ਆ ਗਈ ਜੀ ਇਕੋ ਸਪੋਰਟਸ ਦੋ ਹਜ਼ਾਰ ਅਠਾਰਾਂ ਮਾਡਲ, ਉੱਨੀ ਦੀ ਰਜਿਸਟਰਡ ਗੱਡੀ ਆ, ਪੰਜ ਲੱਖ ਦਸ ਹਜ਼ਾਰ ਰੁਪਏ ਦੀ ਗੱਡੀ ਮਿਲ ਜੂਗੀ ਜੀ। ਡਬਲਯੂ ਆਰ ਵੀ ਅਠਾਰਾਂ ਮਾਡਲ ਗੱਡੀ ਆ, ਸਵਾ ਛੇ ਲੱਖ। ਬਲੀਨੋ ਪੰਜ ਲੱਖ ਚਾਰ ਲੱਖ ਪੱਚੀ ਹਜ਼ਾਰ ਰੁਪਏ ਦੀ ਤੁਹਾਨੂੰ ਡੈਲਟਾ ਮਾਡਲ ਦੇ ਵਿੱਚ ਸੋਲਾਂ ਮਾਡਲ ਗੱਡੀ ਮਿਲ ਜੂ। ਤੇ ਇਹ ਆ ਗਈ ਜੀ ਰਿਟਜ਼ ਦੋ ਹਜ਼ਾਰ ਬਾਰਾਂ ਮਾਡਲ ਆ, ਢਾਈ ਲੱਖ ਰੁਪਏ ਦੀ ਰੇਂਜ 'ਚ ਹੈ ਜੀ। ਕੇ ਦਸ ਅਠਾਰਾਂ ਮਾਡਲ ਗੱਡੀ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ ਰੇਂਜ 'ਚ ਹੈ, ਅਲਾਏ ਲੂਏ ਪਏ ਹੋਏ ਨੇ, ਪੂਰੀ ਟੌਪ ਦੀ ਕਾਰ। ਸਕਾਰਪੀਓ ਸੱਤ ਸੀਟਰ ਗੱਡੀ ਲੈਣਾ ਚਾਹੁੰਦੇ ਹੋ, ਉਹ ਵੀ ਸਕਾਰਪੀਓ, ਤਾਂ ਸਾਡੇ ਕੋਲੇ ਆਈ ਹੋਈ ਹੈ ਜੀ ਦੋ ਲੱਖ ਦਸ ਹਜ਼ਾਰ ਰੁਪਏ ਦੀ ਰੇਂਜ 'ਚ, ਵਧੀਆ ਗੱਡੀ ਆ, ਅਲਾਏ ਲੂਏ ਪਏ ਹੋਏ ਨੇ ਤੇ ਹੈਗੀ ਵੀ ਮੇਰੇ ਖਿਆਲ ਟੌਪ ਮਾਡਲ ਹੈ, ਵਧੀਆ ਕਾਰ ਆ ਪੂਰੀ। ਇਹ ਆ ਗਈ ਜੀ ਬਰੇਜ਼ਾ ਦੋ ਹਜ਼ਾਰ ਸਤਾਰਾਂ V D I ਹੈ ਜੀ, ਸਾਢੇ ਛੇ ਲੱਖ। ਕਿੰਨੀ ਹੈ? W six X U V ਸਾਢੇ ਪੰਜ ਲੱਖ ਰੁਪਏ ਦੀ ਰੇਂਜ 'ਚ, ਬਲੈਕ ਕਲਰ ਦੀ, ਆਲ ਓਰੀਜਨਲ ਪੇਂਟ ਦੇ ਵਿੱਚ। ਤੇ ਇਹ ਆ ਗਈ ਜੀ ਈਓਨ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ ਇਹ, ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਮਿਲ ਜੂਗੀ ਜੀ। ਵਰਨਾ ਦੋ ਹਜ਼ਾਰ ਬਾਰਾਂ ਮਾਡਲ ਤਿੰਨ ਲੱਖ ਰੁਪਏ ਦੀ ਰੇਂਜ 'ਚ ਹੈ ਜੀ ਗੱਡੀ। ਇਹ ਆ ਗਈ ਜੀ ਫੋਰਡ ਦੀ ਫਿਗੋ ਬਾਰਾਂ ਮਾਡਲ, ਡੇਢ ਲੱਖ ਰੁਪਏ ਦੀ ਰੇਂਜ 'ਚ, ਵਧੀਆ ਕਾਰ ਹੈ। ਤੇਰਾਂ ਮਾਡਲ ਵਰਨਾ
ਪਹਿਲਾਂ ਹੀ ਨਹੀਂ ਲਿਖਾਇਆ ਪਹਿਲਾਂ ਸੱਤਰ।
ਸਾਢੇ ਤਿੰਨ ਲੱਖ ਰੁਪਏ ਦੀ ਰੇਂਜ 'ਚ ਹੈ ਜੀ ਇਹ, ਵਧੀਆ ਕਾਰ ਹੈ ਪੂਰੀ ਤੇ ਅਲਾਏ ਲੂਏ ਪਏ ਹੋਏ ਨੇ। ਛੇ ਮਾਡਲ ਸੈਕੰਡ ਓਨਰ ਮਾਡਲ ਗੱਡੀ ਹੈ ਜੀ ਇਹ ਸਵਿਫਟ ਹੈ ਹੈ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ।
ਤੇ ਸਵਿਫਟ ਬਾਰਾਂ ਮਾਡਲ V D I ਹੈ ਜੀ, ਥਰਡ ਓਨਰ ਹੈ, ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ ਰੇਂਜ 'ਚ ਹੈ ਇਹ ਗੱਡੀ। ਤੇ ਇਹ ਆ ਗਈ ਜੀ ਅੱਠ ਮਾਡਲ ਸਕਾਰਪੀਓ, ਦੋ ਲੱਖ ਰੁਪਏ ਦੀ ਰੇਂਜ 'ਚ ਹੈ ਜੀ। ਤੇ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਵਰਨਾ, ਵਰਨਾ ਸਾਡੇ ਤੋਂ ਕਈ ਵਾਰ ਸਸਤੀ ਬਹੁਤ ਮੰਗਦੇ ਨੇ, ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਵਰਨਾ ਤੁਹਾਨੂੰ ਦੇ ਦਾਂਗੇ। ਅਲਾਏ ਪਏ ਹੋਏ ਨੇ ਜੀ, ਵਧੀਆ ਗੱਡੀ। ਵੈਂਟੋ ਦੋ ਹਜ਼ਾਰ ਸੋਲਾਂ ਮਾਡਲ ਹਾਈ ਲਾਈਨ ਗੱਡੀ ਹੈ ਜੀ, ਪੰਜ ਲੱਖ ਨੱਬੇ ਹਜ਼ਾਰ ਰੁਪਏ ਦੀ ਰੇਂਜ 'ਚ ਆ ਗੱਡੀ, ਬਹੁਤ ਸੋਹਣੀ ਕਾਰ ਆ। ਇੱਧਰ ਆ ਜੀ।
ਪੰਜ ਲੱਖ ਨੱਬੇ ਹਜ਼ਾਰ।
ਹੂੰ ਦੇਣੀ ਹੈ।
ਨਾ।
ਬਾਰਾਂ ਮਾਡਲ ਗੱਡੀ ਹੈ ਜੀ ਹੋਂਡਾ, ਤਿੰਨ ਲੱਖ ਦਸ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ, ਆਲ ਓਰੀਜਨਲ ਪੇਂਟ ਦੇ ਵਿੱਚ, ਸੈਕੰਡ ਓਨਰ ਗੱਡੀ, ਆਲ ਓਰੀਜਨਲ ਪੇਂਟ 'ਚ ਸਿਆਜ਼ ਪੰਦਰਾਂ ਮਾਡਲ ਹਾਈਬ੍ਰਿਡ। ਤੇ ਇਹ ਗੱਡੀ ਆਪਾਂ ਨੂੰ ਪੈ ਜਾਊਗੀ ਜੀ ਪੰਜ ਲੱਖ ਰੁਪਏ ਦੀ ਰੇਂਜ। ਐਸ ਕ੍ਰਾਸ, ਐਸ ਕ੍ਰਾਸ ਹੈ ਦੋ ਹਜ਼ਾਰ ਸਤਾਰਾਂ ਮਾਡਲ, ਪੰਜ ਲੱਖ ਵੀਹ ਹਜ਼ਾਰ ਰੁਪਏ ਦੀ ਐਸ ਕ੍ਰਾਸ ਹੈ ਜੀ। ਤੇ ਆਰਟੀਗਾ ਦੋ ਹਜ਼ਾਰ ਤੇਰਾਂ V D I ਗੱਡੀ ਹੈ ਜੀ, ਸਾਢੇ ਤਿੰਨ ਲੱਖ ਰੁਪਏ ਦੀ ਰੇਂਜ 'ਚ ਹੈ ਇਹ ਗੱਡੀ। ਤੇ ਇਹ ਆ ਗਈ ਜੀ ਪੰਦਰਾਂ ਮਾਡਲ ਸਵਿਫਟ V D I, ਸਿਰਫ ਤਿੰਨ ਲੱਖ ਰੁਪਏ ਦੀ, ਐਨ ਓ ਸੀ ਦੇ ਨਾਲ ਲੈ ਜਾਓ। ਸਾਢੇ ਪੰਜ ਲੱਖ ਰੁਪਏ ਦੀ ਤੁਸੀਂ ਥਾਰ ਲੈ ਜਾਓ, ਪੰਦਰਾਂ ਮਾਡਲ, ਬਹੁਤ ਵਧੀਆ ਗੱਡੀ ਆ।
ਦਸ ਸਾਲ ਤੋਂ ਬਾਅਦ।
ਤਿੰਨ ਲੱਖ ਪੰਜਾਹ ਹਜ਼ਾਰ ਰੁਪਏ ਦੀ ਅਠਾਰਾਂ model V X I with C N G ਗੱਡੀ ਖੜੀ ਹੈ ਜੀ ਇਹ। ਸਤਾਰਾਂ ਮਾਡਲ V X I automatic, ਸਾਢੇ ਤਿੰਨ ਲੱਖ ਰੁਪਏ ਦੀ, ਤਿੰਨ ਲੱਖ ਚਾਲੀ ਕੁ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ K ten ਮਿਲ ਜੂਗੀ ਜੀ, ਆਟੋਮੈਟਿਕ ਬਹੁਤ ਘੱਟ ਮਿਲਦੀਆਂ ਨੇ। ਨੌ ਮਾਡਲ ਗੱਡੀ ਸਵਾ ਲੱਖ ਰੁਪਏ ਦੀ ਜੀ ਅਲਟੋ। ਸੋਲਾਂ ਮਾਡਲ ਅਲਟੋ K ten ਦੋ ਲੱਖ ਅੱਸੀ ਹਜ਼ਾਰ ਰੁਪਏ ਦੀ ਰੇਂਜ। ਇਹ ਆ ਗਈ ਜੀ ਗਿਆਰਾਂ ਮਾਡਲ ਗੱਡੀ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਆਈ ਟੈਨ। ਲਓ ਜੀ, ਇੰਡੀਕਾ ਨੱਬੇ ਹਜ਼ਾਰ ਰੁਪਏ ਦੀ ਆਲ ਓਰੀਜਨਲ ਪੇਂਟ ਦੇ ਵਿੱਚ ਤੁਹਾਡੇ ਕੋਲੇ ਲੈ ਕੇ ਆਏ ਹਾਂ ਅਸੀਂ। ਤੇਰਾਂ ਮਾਡਲ ਗੱਡੀ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਸੇਲ ਸ਼ੈਵਰਲੇਟ ਦੀ, ਸਵਿਫਟ ਜਿੰਨੀ ਖੁੱਲੀ ਕਾਰ ਹੈ, ਅਲਾਏ ਲੂਏ ਪਏ ਹੋਏ ਨੇ। ਨੌ ਮਾਡਲ ਅਲਟੋ ਇੱਕ ਲੱਖ ਤੀਹ ਹਜ਼ਾਰ ਰੁਪਏ ਤੁਹਾਨੂੰ ਦੇ ਦਿਆਂਗੇ ਜੀ ਗੱਡੀ। ਪੰਦਰਾਂ ਮਾਡਲ ਟੂਰ ਹੈ ਜੀ ਇਹ, ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ ਗੱਡੀ ਡੀਜ਼ਲ ਦੇ ਵਿੱਚ, ਪੰਦਰਾਂ ਮਾਡਲ। ਛੇ ਮਾਡਲ ਗੱਡੀ ਹੈ ਜੀ ਇਹ ਮਰੂਤੀ ਕਾਰ, ਪੈਂਹਠ ਹਜ਼ਾਰ ਰੁਪਏ ਦੀ। ਅੱਠ ਮਾਡਲ ਇਨੋਵਾ ਜੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ, ਪਾਸ ਹੋਈ ਹੋਈ ਆ ਦੋ ਹਜ਼ਾਰ ਅਠਾਈ ਤੱਕ। ਤੇ ਆ ਗਈ ਸਿਆਜ਼ ਦੋ ਹਜ਼ਾਰ ਸੋਲਾਂ ਮਾਡਲ, ਸਾਢੇ ਚਾਰ ਲੱਖ ਰੁਪਏ ਦੀ, ਸੈਕੰਡ ਓਨਰ ਹੈ ਜੀ ਗੱਡੀ। ਇੰਜੋਏ ਗੱਡੀ ਹੈ ਜੀ, ਸੱਤ ਸੀਟਰ ਕਾਰ ਹੈ, ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਤੁਹਾਨੂੰ ਗੱਡੀ ਇਹ ਮਿਲ ਜੂਗੀ ਜੀ, ਵਧੀਆ ਕਾਰ ਹੈ। ਦੋ ਹਜ਼ਾਰ ਤੇਰਾਂ ਮਾਡਲ ਇਨੋਵਾ ਜੀ, ਥਰਡ ਓਨਰ, ਪੰਜ ਲੱਖ ਪੱਚੀ ਹਜ਼ਾਰ ਰੁਪਏ ਦੀ, ਔਰ ਹੈਗੀ ਵੀ ਮੇਰੇ ਖਿਆਲ ਵੀਹ ਮਾਡਲ ਹੈ, ਵੀਹ ਮਾਡਲ 'ਚ। ਤੇ ਪਲਸ ਆ ਗਈ ਜੀ ਇਹ ਦੋ ਲੱਖ ਵੀਹ ਹਜ਼ਾਰ ਰੁਪਏ ਦੀ ਗੱਡੀ ਹੈ, ਤੇਰਾਂ ਮਾਡਲ ਹੈ, ਵਧੀਆ ਕਾਰ, ਸੈਕੰਡ ਓਨਰ ਜੀ।
ਸੱਤਰ ਅੱਸੀ ਹਜ਼ਾਰ ਰੁਪਏ ਦੀ ਗੱਡੀ ਲੈਣਾ ਚਾਹੁੰਦੇ ਹੋ, ਵੈਗਨਆਰ ਸਤਾਰਾਂ ਸੱਤ ਮਾਡਲ ਗੱਡੀ ਅੱਸੀ ਹਜ਼ਾਰ ਰੁਪਏ ਦੀ ਰੇਂਜ, ਵਧੀਆ ਗੱਡੀ। ਤੇ ਇਹ ਆ ਗਈ ਜੀ ਅਲਟੋ ਦੋ ਹਜ਼ਾਰ ਨੌ ਮਾਡਲ, ਇੱਕ ਲੱਖ ਰੁਪਏ ਦੀ, ਸਿਰਫ ਸਿਰਫ ਇੱਕ ਲੱਖ ਰੁਪਏ ਦੀ ਤੁਹਾਨੂੰ ਅਲਟੋ ਦੇ ਦਾਂਗੇ, ਨੌ ਮਾਡਲ। ਹਾਂਜੀ, ਚੌਦਾਂ ਮਾਡਲ ਲੀਵਾ, ਚੌਦਾਂ ਮਾਡਲ ਲੀਵਾ ਤੁਹਾਡੇ ਵਾਸਤੇ ਲੈ ਕੇ ਆਏ ਜੀ। ਨਿਊ ਸ਼ੇਪ ਚ ਮੂਹਰੇ ਹੋਈ ਹੋਈ ਹੈ, ਲੇਕਿਨ ਗੱਡੀ ਕੋਈ ਐਕਸੀਡੈਂਟ ਨਹੀਂ, ਕੋਈ ਲੱਗੀ ਵੱਜੀ ਨਹੀਂ, ਫਸਟ ਓਨਰ ਗੱਡੀ ਆ, ਟਾਇਰ ਨਵੇਂ ਨੇ ਤੇ ਗੱਡੀ ਦਾ ਰੇਟ ਆ ਸਾਢੇ ਤਿੰਨ ਲੱਖ ਰੁਪਏ ਜੀ। ਚਲੋ ਅੱਗੇ ਚੱਲ। ਬਾਰਾਂ ਮਾਡਲ ਡਬਲਯੂ ਫਾਈਵ ਮਾਡਲ ਦੇ ਵਿੱਚ ਐਕਸ ਯੂ ਵੀ ਆਈ ਹੈ ਸਾਡੇ ਕੋਲੇ, ਬਹੁਤ ਵਧੀਆ, ਇੱਕ ਛੇ ਲੱਖ ਅੱਸੀ ਹਜ਼ਾਰ ਰੁਪਏ ਦੀ ਰੇਂਜ 'ਚ ਹੈ ਤੇ ਲੋਨ ਵੀ ਲਗਭਗ ਇਹਤੇ ਛੇ ਸਵਾ ਛੇ, ਸਾਢੇ ਛੇ ਦਾ ਵੀ ਹੋ ਸਕਦਾ ਗਾ ਜੀ। ਦੋ ਹਜ਼ਾਰ ਪੰਦਰਾਂ model Verna, push button start ਵਾਲੀ, ਪ੍ਰੋਜੈਕਟਰ ਲਾਈਟ ਵਾਲੀ, ਤੇ ਇਹ ਗੱਡੀ ਪੰਜ ਲੱਖ ਚਾਲੀ ਹਜ਼ਾਰ ਰੁਪਏ ਦੀ ਤੁਹਾਨੂੰ ਮਿਲ ਜੂਗੀ ਜੀ, ਸਵਾ ਕੁ ਪੰਜ ਲੱਖ ਰੁਪਏ ਦੀ, ਸਵਾ ਕੁ ਪੰਜ ਲੱਖ ਦੀ ਤੁਹਾਨੂੰ ਮਿਲ ਜੂਗੀ ਜੀ। ਅਠਾਰਾਂ ਮਾਡਲ ਗੱਡੀ ਤੁਹਾਡੇ ਨੂੰ ਪੁਸ਼ ਬਟਨ ਸਟਾਰਟ ਡਿਜ਼ਾਇਰ ਸਵਾ ਛੇ ਲੱਖ ਰੁਪਏ ਦੀ, ਬਹੁਤ ਸੋਹਣੀ ਕਾਰ ਹੈ ਪਹਿਲੇ ਨਾਂ ਦੀ, ਬਹੁਤ ਹੀ ਸੋਹਣੀ ਸਵਿਫਟ ਪੈਟਰੋਲ ਚੌਦਾਂ ਮਾਡਲ, ਓਨਰ ਸੈਕਿੰਡ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦੀ ਰੇਂਜ, ਬਹੁਤ ਹੀ ਵਧੀਆ ਕਾਰ। ਆਟੋਮੈਟਿਕ ਸਲੈਰੀਓ ਲੈਣਾ ਚਾਹੁੰਦੇ ਹੋ, ਬਹੁਤ ਵਧੀਆ ਬੈਸਟ ਕਾਰ ਸਾਡੇ ਕੋਲ ਜ਼ੈਡ ਐਕਸ ਆਈ ਦੇ ਵਿੱਚ ਆਈ ਹੋਈ ਆ, ਓਨਰ ਸੈਕਿੰਡ ਹੈ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦੀ ਰੇਂਜ। ਇਹ ਬਾਰਾਂ ਮਾਡਲ ਮਾਈਕਰਾ ਜੀ, ਦੋ ਹਜ਼ਾਰ ਬਾਰਾਂ ਮਾਡਲ, ਦੋ ਲੱਖ ਰੁਪਏ ਦੀ ਰੇਂਜ ਹੈ। ਦੋ ਹਜ਼ਾਰ ਚੌਦਾਂ ਮਾਡਲ ਪੋਲੋ ਹੈ ਜੀ, ਇੱਕ ਲੱਖ ਚੱਲੀ, ਇੱਕ ਲੱਖ ਦੇ ਨੇੜੇ ਤੇੜੇ ਚੱਲੀ ਹੋਈ ਹੈ ਤੇ ਗੱਡੀ ਦਾ ਰੇਟ ਹੈ ਤਿੰਨ ਲੱਖ ਪੱਚੀ ਹਜ਼ਾਰ ਰੁਪਏ। ਇਹ ਆ ਗਈ ਜੀ ਬਹੁਤ ਹੀ ਸਾਫ਼ ਆਈ ਟਵੰਟੀ, ਪੁਸ਼ ਬਟਨ ਸਟਾਰਟ ਵਾਲੀ, ਪੁਸ਼ ਬਟਨ ਸਟਾਰਟ ਚਾਹੇ, ਬਹੁਤ ਸੋਹਣੀ ਕਾਰ ਆ, ਸਵਾ ਤਿੰਨ ਲੱਖ ਰੁਪਏ ਦੀ ਰੇਂਜ 'ਚ ਹੈ, ਬਹੁਤ ਸੋਹਣੀ ਗੱਡੀ ਆ। ਚਲਾਵਾ ਚਲੂਆ ਹੈਗਾ ਗੱਡੀ ਦਾ ਨਵਾਂ ਜਮੀ, ਲਗਭਗ ਸਾਰੀਆਂ ਗੱਡੀਆਂ ਲਗ ਦੇਖੋ ਤੁਹਾਨੂੰ ਪੰਜਾਬ ਨੰਬਰ ਹੀ ਮਿਲ ਰਹੀਆਂ ਨੇ। ਦਸ ਮਾਡਲ ਆਈ ਟਵੰਟੀ ਪੈਟਰੋਲ ਦੇ ਵਿੱਚ ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਜੀ, ਬਹੁਤ ਵਧੀਆ ਗੱਡੀ ਆ। ਤੇ ਇਹ ਆ ਗਈ ਜੀ ਵੈਗਨਾਰ ਦੋ ਹਜ਼ਾਰ ਤੇਰਾਂ ਮਾਡਲ, ਢਾਈ ਲੱਖ ਰੁਪਏ ਦੀ ਗੱਡੀ ਤੁਹਾਨੂੰ ਸੈਕਿੰਡ ਓਨਰ ਮਿਲ ਜੂ, ਬਹੁਤ ਪਿਆਰੀ ਕਾਰ ਆ, ਬਹੁਤ ਹੀ। ਤੇ ਡਸਟਰ ਆ ਗਈ ਜੀ ਇਹ ਦੋ ਹਜ਼ਾਰ ਤੇਰਾਂ ਮਾਡਲ ਦੇ ਵਿੱਚ, ਇੱਕ ਸੌ ਦਸ ਬੀ ਐਚ ਪੀ ਵਾਲੀ ਆ ਤੇ ਗੱਡੀ ਦਾ ਰੇਟ ਹੈ ਜੀ ਦੋ ਲੱਖ ਅੱਸੀ ਹਜ਼ਾਰ। ਤੇ ਇਹ ਆ ਗਈ ਜੀ ਸੋਲਾਂ ਮਾਡਲ Z D I Swift, ਚਾਰ ਲੱਖ ਸੱਠ ਹਜ਼ਾਰ ਰੁਪਏ ਦੀ। ਅਮੇਜ਼, ਹੋਂਡਾ ਅਮੇਜ਼ ਆ, ਪੰਦਰਾਂ ਕੁ ਮਾਡਲ ਹੈ ਜੀ ਇਹ, ਤਿੰਨ ਕੁ ਲੱਖ ਰੁਪਏ ਦੀ ਰੇਂਜ ਹੈ ਜੀ। ਕਰੂਜ਼ ਦੋ ਹਜ਼ਾਰ ਗਿਆਰਾਂ ਮਾਡਲ, ਇੱਕ ਲੱਖ ਤੇਤੀ ਹਜ਼ਾਰ ਕਿਲੋਮੀਟਰ ਚੱਲੀ ਦੀ ਰੇਂਜ, ਮਤਲਬ ਢਾਈ ਕੁ ਲੱਖ ਰੁਪਏ ਦੀ ਗੱਡੀ ਹੈ। ਅਠਾਰਾਂ ਮਾਡਲ ਫਸਟ ਓਨਰ ਗੱਡੀ ਆ, ਸਾਢੇ ਅੱਠ ਲੱਖ ਰੁਪਏ ਦੀ ਰੇਂਜ। ਸਕੋਰਪੀਓ ਦੋ ਹਜ਼ਾਰ ਉੱਨੀ ਮਾਡਲ, ਸਵਾ ਬਾਰਾਂ ਲੱਖ ਰੁਪਏ ਦੀ ਐਸ ਇਲੈਵਨ ਦੇ ਵਿੱਚ। ਆਈ ਟਵੰਟੀ ਫਸਟ ਓਨਰ ਗੱਡੀ, ਬਾਰਾਂ ਮਾਡਲ ਗੱਡੀ ਆ ਇਹ, ਢਾਈ ਲੱਖ ਰੁਪਏ ਦੀ ਰੇਂਜ। ਕੇ ਟੈਨ ਆਈ ਹੋਈ ਹੈ ਜੀ ਇਹ ਸਾਢੇ ਤਿੰਨ ਲੱਖ ਰੁਪਏ ਦੀ ਰੇਂਜ ਵਿਦ ਨੰਬਰ ਪੰਜਾਬ। ਸੋਲਾਂ ਮਾਡਲ ਗੱਡੀ ਸਵਿਫਟ, ਬਹੁਤ ਵਧੀਆ ਗੱਡੀ ਆ ਤੇ ਚਾਰ ਲੱਖ ਸੱਠ ਹਜ਼ਾਰ ਰੁਪਏ ਦੀ, ਬਹੁਤ ਵਧੀਆ ਕਾਰ ਆ। ਇਹ ਆ ਗਈ ਜੀ ਹੋਂਡਾ ਅਮੇਜ਼, ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ, ਸੋਲਾਂ ਮਾਡਲ। ਤੇ ਇਹ ਆ ਗਈ ਜੀ ਸਤਾਰਾਂ ਮਾਡਲ ਫਸਟ ਓਨਰ ਗੱਡੀ ਇਟੀਓਸ, ਪੰਜ ਲੱਖ ਪੱਚੀ ਹਜ਼ਾਰ ਰੁਪਏ ਦੀ। ਸੋਲਾਂ ਮਾਡਲ ਗੱਡੀ ਸਵਿਫਟ ਵੀ ਡੀ ਆਈ, ਚਾਰ ਲੱਖ ਚਾਲੀ ਹਜ਼ਾਰ ਰੁਪਏ ਦੀ ਗੱਡੀ।
ਰਿਟਜ਼ ਦੋ ਹਜ਼ਾਰ ਗਿਆਰਾਂ ਮਾਡਲ, ਦੋ ਲੱਖ ਰੁਪਏ ਦੀ ਰੇਂਜ। ਮਰੂਤੀ ਕਾਰ ਆਈ ਹੈ ਜੀ, ਛੇ ਮਾਡਲ, ਨੱਬੇ ਹਜ਼ਾਰ ਰੁਪਏ ਦੀ ਰੇਂਜ ਹੈ ਜੀ ਇਹ। ਤੇ ਇਹ ਆ ਗਈ ਜੀ ਸਕਾਰਪੀਓ, ਮਤਲਬ ਸਕਾਰਪੀਓ ਕੋਈ ਲੈਣ ਵਾਲਾ ਆਉਂਦਾ ਤਾਂ ਸੱਤ ਲੱਖ ਰੁਪਏ ਦੀ ਵਿਦ ਐਨਓਸੀ ਤੁਹਾਨੂੰ ਪੰਦਰਾਂ ਮਾਡਲ ਫਸਟ ਓਨਰ ਗੱਡੀ ਦੇ ਦਾਂਗੇ ਜੀ। ਤੇ ਇਹ ਆ ਗਈ ਜੀ ਡਿਜ਼ਾਇਰ ਦੋ ਹਜ਼ਾਰ ਨੌਂ ਮਾਡਲ, ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਰੇਂਜ 'ਚ ਹੈ ਜੀ। ਪਰਮਿਟ ਵਾਲੀ ਗੱਡੀ ਜੀ, ਬਹੁਤ ਲੋਕ ਮੰਗਦੇ ਨੇ ਪਰਮਿਟ ਵਾਲੀ ਗੱਡੀ। ਐਕਸੈਂਟ ਆਈ ਹੋਈ ਹੈ ਅਠਾਰਾਂ ਮਾਡਲ, ਸਾਢੇ ਤਿੰਨ ਲੱਖ ਰੁਪਏ ਡਿਮਾਂਡ ਹੈ ਜੀ ਗੱਡੀ ਦੀ। ਕੋਈ ਭਰਾ ਸਾਡਾ ਦੇਖਦਾ, ਵਧੀਆ ਇੰਜਨ। ਦੋ ਹਜ਼ਾਰ ਗਿਆਰਾਂ ਮਾਡਲ V D I Swift ਹੈ ਜੀ, ਥਰਡ ਓਨਰ ਗੱਡੀ ਆ, ਦੋ ਲੱਖ ਚਾਲੀ ਹਜ਼ਾਰ ਰੁਪਏ ਦੀ ਰੇਂਜ 'ਚ ਪੈ ਜੂਗੀ ਤੁਹਾਨੂੰ, ਵਧੀਆ ਕਾਰ ਆ। ਤੇ ਇਹ ਆ ਗਈ ਜੀ ਬਾਰਾਂ ਮਾਡਲ ਵਰਨਾ, ਸਾਢੇ ਤਿੰਨ ਲੱਖ ਰੁਪਏ ਦੀ ਰੇਂਜ 'ਚ, ਵਧੀਆ ਕਾਰ ਹੈ। ਤੇ ਰੈਡੀਗੋ ਅਠਾਰਾਂ ਮਾਡਲ ਗੱਡੀ ਹੈ ਜੀ, ਦੋ ਲੱਖ ਰੁਪਏ ਜੀ, ਥਰਡ ਓਨਰ ਹੈ, ਪਰ ਗੱਡੀ ਪੂਰੀ ਟੌਪ ਦੀ ਹੈ। ਜੈਗੁਆਰ ਆ ਗਈ ਜੀ ਲਾਸਟ, ਜੈਗੁਆਰ ਆ ਗਈ ਜੀ ਦੋ ਹਜ਼ਾਰ ਦਸ ਮਾਡਲ, ਸਾਢੇ ਪੰਜ ਲੱਖ ਰੁਪਏ ਦੀ। ਇਹ ਸੀ, ਇਹ ਚੋਂ ਕੁਛ ਸਟਾਕ ਸਾਡਾ ਚਲਿਆ ਗਿਆ ਕਿਉਂਕਿ ਵੀਡੀਓ ਬਣਾਉਣ ਨੂੰ ਟਾਈਮ ਨਹੀਂ ਲੱਗ ਰਿਹਾ ਸੀ, ਤੇ ਕੁਛ ਗੱਡੀਆਂ ਵਿਕ ਚੁੱਕੀਆਂ ਨੇ, ਡਿਲੀਵਰ ਵੀ ਹੋ ਚੁੱਕੀਆਂ ਨੇ, ਜਾ ਚੁੱਕੀਆਂ ਨੇ ਇੱਥੋਂ। ਤੇ ਬਹੁਤ ਸੋਹਣਾ ਸੋਹਣਾ ਸਟਾਕ ਸਾਡੇ ਕੋਲ ਆਉਂਦਾ ਗਾ। ਅਗਲਾ ਮੇਲਾ ਜਿਹੜਾ ਹੈਗਾ ਉਹ ਬਾਰਾਂ ਅਕਤੂਬਰ ਦਾ ਜੀ, ਅਮਰਗੜ੍ਹ ਵਿਖੇ। ਚਾਰੇ ਬ੍ਰਾਂਚਾਂ ਸਾਡੀਆਂ ਅਮਰਗੜ੍ਹ, ਪੋਹੀੜ, ਸੰਗਰੂਰ ਤੇ ਬਰਨਾਲਾ, ਇਹ ਚਾਰ ਬ੍ਰਾਂਚਾਂ ਅਸੀਂ ਰਲ ਕੇ ਲਾਉਂਦੇ ਹੁੰਦੇ ਹਾਂ। ਲੱਕੀ ਡਰਾ ਵੀ ਦਿੰਦੇ ਹੁੰਦੇ ਹਾਂ। ਅੱਜ ਹੀ ਤਿਆਰੀ ਕਰ ਲਿਓ, ਠੀਕ ਹੈ ਨਾ? ਤੇ ਲੱਕੀ ਡਰਾ, ਲੱਕੀ ਕੂਪਨ ਜ਼ਰੂਰ ਪਾ ਦਿਓ। ਆਨਲਾਈਨ ਵੀ ਪਵਾਉਂਦੇ ਹਾਂ ਅਸੀਂ ਹੁਣ। ਆਨਲਾਈਨ ਦਾ ਇੱਕ ਪ੍ਰਾਈਜ਼ ਰੱਖਿਆ ਹੋਇਆ, ਅਸੀਂ ਥੋੜ੍ਹੀ ਦੇਰ ਬਾਅਦ ਫੇਸਬੁੱਕ ਲਾਈਵ ਕਰਾਂਗੇ ਤੇ ਤੁਹਾਨੂੰ ਲਾਈਵ ਇਨਾਮ ਦੇਵਾਂਗੇ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਿਹਾ ਕਰੋ। ਪੂਰੀ ਰਿਵਿਊ ਰਿਪੋਰਟ ਦੇ ਨਾਲ, ਪੂਰੀ ਸਰਟੀਫਾਈਡ ਰਿਪੋਰਟ ਦੇ ਨਾਲ ਤੁਹਾਨੂੰ ਅਸੀਂ ਗੱਡੀਆਂ ਦਿਖਾਉਂਦੇ ਆ ਇਸ ਵੀ ਚੈਨਲ ਤੇ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।